ਟਰਾਲੀਆਂ ਲੈਕੇ PU ਕੈਂਪਸ ਵਿੱਚ ਵੜ ਗਏ ਕਿਸਾਨ, ਯੂਨੀਵਰਸਿਟੀ 'ਚ ਪ੍ਰਦਰਸ਼ਨਕਾਰੀਆਂ ਦਾ ਠਾਠਾਂ ਮਾਰਦਾ ਇਕੱਠ, ਦੇਖੋ ਤਸਵੀਰਾਂ।
ਠੀਕ ਹੈ, ਠੀਕ ਹੈ, ਠੀਕ ਹੈ। ਕਿਸਾਨ ਜਿਹੜੇ ਮੌਕੇ ਤੇ ਪਹੁੰਚ ਰਹੇ ਨੇ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਵੱਡਾ ਸਮਰਥਨ ਇੱਥੇ ਵਿਦਿਆਰਥੀਆਂ ਨੂੰ ਮਿਲਿਆ ਔਰ ਮੰਗ
ਪੈਂਦਾ, ਲੋਕਾਂ ਨੂੰ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਸੀ ਕਿਸੇ ਵੀ ਤਰੀਕੇ ਦੇ ਨਾਲ, ਔਰ ਹੁਣ ਵੀ ਜੋ ਸਿਕਿਉਰਿਟੀ ਹੈ ਪੂਰੀ ਇਸ ਥਾਂ ਦੇ ਉੱਤੇ ਮੁਸਤੈਦ ਰੱਖੀ ਗਈ ਹੈ। ਸਿਕਿਉਰਿਟੀ ਦੇ ਜਵਾਨ ਇਸ ਥਾਂ ਨੇ ਵਿਦਿਆਰਥੀ ਖੜੇ ਨੇ ਔਰ ਸਾਹਮਣੇ ਚੰਡੀਗੜ੍ਹ ਪੁਲਿਸ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਸੰਖਿਆ ਦੇ ਵਿੱਚ ਹੈ। ਚੰਡੀਗੜ੍ਹ ਪੁਲਿਸ ਦੇ ਜਵਾਨ ਵੀ ਇਸ ਥਾਂ ਦੇ ਉੱਤੇ ਖੜੇ ਨੇ। ਤਾਂ ਕਿ ਜੇਕਰ ਇਹਨਾਂ ਨੂੰ ਕੋਈ ਉੱਤੋਂ ਆਰਡਰ ਆਉਂਦੇ ਨੇ ਤਾਂ
ਲੱਗਿਆ ਜੀ।
ਆਰਡਰ ਆਉਂਦੇ ਨੇ, ਆਰਡਰ ਆਫ ਸਟ੍ਰਾਈਕ ਹੈ ਉਹ ਜਿਹੜੀ ਹੈ ਕਿ ਖੇਤ ਹੁਣ ਤਾਂ ਵਿਦਿਆਰਥੀ ਅੰਦਰ ਆ ਕੇ ਬੈਠ ਚੁੱਕੇ ਨੇ ਧਰਨੇ ਤੇ ਬੈਠ ਚੁੱਕੇ ਨੇ। ਅੱਜ ਦੀ ਕਾਲ ਦਿੱਤੀ ਹੋਈ ਸੀ ਕਿ ਦਸ ਤਰੀਕ ਨੂੰ ਵੱਡਾ।
ਲਗਾਤਾਰ ਇੱਥੇ ਲੋਕਾਂ ਦਾ ਪਹੁੰਚਣਾ ਜਾਰੀ ਹੈ ਔਰ
ਆਹ ਤਸਵੀਰਾਂ ਦੇਖੋ, ਲਗਾਤਾਰ ਇਕੱਠ ਵੱਧਦਾ ਜਾ ਰਿਹਾ ਹੈ। ਤਾਂ ਤਸਵੀਰਾਂ ਆ ਰਹੀਆਂ ਨੇ, ਤਸਵੀਰਾਂ ਆਪਾਂ ਦਿਖਾ ਰਹੇ ਹਾਂ ਔਰ ਸਾਡੇ ਨਾਲ ਲੋਕ ਜੁੜੇ ਹੋਏ ਨੇ ਲਗਾਤਾਰ।
ਕਿ ਜਦੋਂ ਇਹ ਵਿਦਿਆਰਥੀਆਂ ਦਾ ਮੋਰਚਾ ਵਿਦਿਆਰਥੀਆਂ ਨੇ ਸ਼ੁਰੂ ਕੀਤਾ ਹੈ, ਸਾਡਾ ਇਹ PU ਬਚਾਓ ਮੋਰਚਾ ਸ਼ੁਰੂ ਹੋਇਆ ਹੈ ਤੇ ਸਾਡਾ ਵੱਧ ਤੋਂ ਵੱਧ ਸਾਥ ਮਿਲਿਆ ਸਾਨੂੰ ਕਿਸਾਨ ਜਥੇਬੰਦੀਆਂ ਤੋਂ, ਸਾਡੇ ਬਜ਼ੁਰਗਾਂ ਤੋਂ, ਜੋ ਸਾਡੇ ਨਾਲ ਮੋਢੇ ਨਾਲ ਧਿਰਾਂ ਤੋਂ ਅੱਜ ਇੱਕ ਸਟੇਜ ਤੇ ਇਕੱਠੇ ਖੜੇ ਆ। ਵੱਖ-ਵੱਖ ਧਿਰਾਂ ਤੋਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਤੇ ਮੈਂ ਇੰਨੀ ਗੱਲ ਕਹਿ ਕੇ ਗੱਲ ਖਤਮ ਕਰਨਾ ਚਾਹੂੰਗਾ ਕਿ ਜਦੋਂ ਕਿਸਾਨ ਮੋਰਚਾ ਲੱਗਿਆ ਸੀ ਵੀਹ ਇੱਕੀ ਵਿੱਚ, ਉਦੋਂ ਸਾਡੇ ਬਜ਼ੁਰਗਾਂ ਨੇ, ਸਾਡੇ ਸਿਆਣਿਆਂ ਨੇ ਮੋਰਚਾ ਲੀਡ ਕੀਤਾ ਸੀ। ਤੇ।